ਹਲਕਾ ਫਤਿਹਗੜ੍ਹ ਚੂੜੀਆਂ ਵਿੱਚੋਂ ਭਾਰੀ ਮਾਤਰਾ ਵਿੱਚ ਹੈਰੋਇਨ ਬਰਾਮਦ। ਕਰੋੜਾਂ ਦੀ ਕੀਮਤ ਵਿੱਚ ਦੱਸੀ ਜਾ ਰਹੀ ਹੈ ਹੈਰੋਇਨ। ਪੁਲਿਸ ਨੇ ਗੁਪਤ ਸੂਚਨਾ ਆਧਾਰ ਤੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ। 492 ਗ੍ਰਾਮ ਹੈਰੋਇਨ, 446 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਹੈ। ਹੋਰ ਵੀ ਪੁਲਿਸ ਵੱਲੋਂ ਪੁੱਛ ਪੜਤਾਲ ਜਾਰੀ ਹੈ। ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪਰਚਾ ਦਰਜ ਕਰਕੇ ਤਫ਼ਤੀਸ਼ ਜਾਰੀ ਹੈ। ਡੀਐਸਪੀ ਵਿਪਨ ਕੁਮਾਰ ਅਤੇ ਐਸਐਚਓ ਕਿਲਾ ਲਾਲ ਸਿੰਘ ਪ੍ਰਭਜੋਤ ਸਿੰਘ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਕਿਸੇ ਕੀਮਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਕੋਈ ਵਿਅਕਤੀ ਨਸ਼ਾ ਵੇਚਣ ਵਾਲਿਆਂ ਨੂੰ ਜਾਣਦਾ ਹੋਵੇ ਤਾਂ ਉਸ ਦੀ ਸੂਚਨਾ ਸਾਨੂੰ ਦਿੱਤੀ ਜਾਵੇ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਡੀਐਸਪੀ ਵਿਪਨ ਕੁਮਾਰ ਫਤਿਹਗੜ੍ਹ ਚੂੜੀਆਂ ਨੇ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਸੀ, ਉਸ ਦੇ ਤਹਿਤ ਡਾਕਟਰ ਮਹਿਤਾਬ ਸਿੰਘ ਆਈਪੀਐਸ, ਐਸਐਸਪੀ ਸਾਹਿਬ ਬਟਾਲਾ, ਗੁਰਪ੍ਰਤਾਪ ਸਹੋਤਾ ਐਸਪੀਡੀ ਸਾਹਿਬ ਬਟਾਲਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਵੱਖ-ਵੱਖ ਅਸੀਂ ਨਾਕੇ ਲਗਾ ਕੇ ਇਨਫੋਰਮੇਸ਼ਨ ਤਹਿਤ ਕਾਰਵਾਈਆਂ ਜਿਹੜੀਆਂ ਕਰ ਰਹੇ ਸੀ। ਇਸ ਦੇ ਤਹਿਤ ਹੀ ਮਿਤੀ 17 ਨਵੰਬਰ ਨੂੰ ਇੰਸਪੈਕਟਰ ਪ੍ਰਭਜੋਤ ਸਿੰਘ, ਐਸਐਚਓ ਕਿਲਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ 492 ਗ੍ਰਾਮ ਹੈਰੋਇਨ ਤੇ 446 ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ, ਉਹ ਬਰਾਮਦ ਕੀਤੀ ਗਈ ਸੀ। ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ੍ਹ ਜੰਡਿਆਲੇ ਦਾ ਰਹਿਣ ਵਾਲਾ ਸੀ, ਵਰਿੰਦਰ ਸਿੰਘ ਖਲਹਿਰਾ ਪਿੰਡ, ਇਹ ਵੀ ਜੰਡਿਆਲੇ ਦਾ ਰਹਿਣ ਵਾਲਾ ਸੀ। ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਏ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ 21C 6185 NDPS Act PS Kila Lal Singh ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ। ਕੱਲ 23 ਨਵੰਬਰ ਨੂੰ ਵੀ ਇਸੇ ਮੁਹਿੰਮ ਤਹਿਤ ਇੰਸਪੈਕਟਰ ਪ੍ਰਭਜੋਤ ਸਿੰਘ।
ਸਰ, ਇਹ ਦੂਜਾ ਕੇਸ?
ਹਾਂ, ਇਹ ਸੈਕੰਡ ਕੇਸ ਹੈ। ਇਸੇ ਮੁਹਿੰਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਨਾਕਾ ਲਗਾਇਆ ਹੋਇਆ ਸੀ ਤੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ, ਜਿਨ੍ਹਾਂ ਪਾਸੋਂ 1 ਕਿਲੋ 12 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀਡੀ ਡੀਲੈਕਸ ਸੀ, ਉਹ ਵੀ ਅਸੀਂ ਰਿਕਵਰ ਕੀਤਾ। ਇਹਨਾਂ ਦੇ ਨਾਂ ਰਾਜਾ, ਜੋ ਅਦਲੀਵਾਲ ਪਿੰਡ ਰਾਜਾ ਸਾਂਸੀ ਏਰੀਆ ਦਾ ਰਹਿਣ ਵਾਲਾ ਹੈ, ਜੋਧਬੀਰ ਸਿੰਘ, ਇਹ ਸਰਾਏ ਪਿੰਡ ਅਜਨਾਲੇ ਦਾ ਰਹਿਣ ਵਾਲਾ ਹੈ। ਇਹਨਾਂ ਪਾਸੋਂ ਜਿਹੜੀ ਇਹ ਬਰਾਮਦਗੀ ਹੋਈ ਔਰ ਇਹਨਾਂ ਦੇ ਖਿਲਾਫ ਹੀ ਅਸੀਂ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ।
ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜ ਹੈਗੇ ਆ, ਉਹਨਾਂ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ। ਤੇ ਹੋਰ ਵੀ ਜੋ ਇਹ ਜਿਹੜੀ ਕੰਸਾਈਨਮੈਂਟਸ ਆਈਆਂ ਸੀ, ਇਹਨਾਂ ਦੇ ਵਿੱਚ ਭੇਜਣ ਦੇ ਵਿੱਚ ਜਾਂ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ, ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫਤੀਸ਼ ਆਏਗਾ, ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਹ ਸਰ, ਇਹ ਕਿੱਥੋਂ ਡਿਲੀਵਰ ਹੋਈ ਇਹਨਾਂ ਨੂੰ?
ਇਹ ਇਹਨਾਂ ਦੀ ਪੁੱਛਗਿੱਛ ਜਾਰੀ ਹੈ, ਅਜੇ ਥੋੜੀ ਇਨੀਸ਼ੀਅਲ ਸਟੇਜ ਹੈਗੀ ਹੈ ਤੇ ਇਹਨਾਂ ਦੇ ਡੈੱਡ ਲੈਟਰ ਬਾਕਸ ਹੁੰਦੇ ਨੇ, ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਉਹ ਵੀ ਅਸੀਂ ਟਰੇਸ ਜਿਹੜੇ ਕਰ ਲਈਏ ਜਲਦੀ।
ਸਰ, ਕੋਈ ਵੈਪਨ ਵਗੈਰਾ ਵੀ?
ਨਹੀਂ, ਫਿਲਹਾਲ ਤਫਤੀਸ਼ ਦੌਰਾਨ ਅਜੇ ਤੱਕ ਕੋਈ ਵੈਪਨ ਰਿਕਵਰ ਨਹੀਂ ਹੋਇਆ।
ਇਹ ਸਰ, ਇਹ ਇਹਨਾਂ ਦੇ ਪਹਿਲੀ ਗ੍ਰਿਫਤਾਰੀ ਕਿ ਪਹਿਲਾਂ ਵੀ ਇਹਨਾਂ ਦੇ ਪਰਚੇ ਹੈਗੇ?
ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਹੈ, ਇਹ ਅੰਮ੍ਰਿਤਸਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ, ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ। ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੋਣਗੇ, ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ, ਉਹ ਅਸੀਂ ਇਹਦੇ ਵਿੱਚ ਤਫਤੀਸ਼ ਦੇ ਵਿੱਚ ਲਿਆਵਾਂਗੇ।
ਸਰ, ਇੱਧਰ ਜਿਸ ਤਰ੍ਹਾਂ ਦੂਸਰੇ ਏਰੀਏ, ਦੂਸਰੇ ਡਿਸਟ੍ਰਿਕਟ ਵਿੱਚ ਸਪਲਾਈ ਕਰਨ ਆਏ ਸੀ?
ਇਹ ਦੇਖੋ, ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ। ਐਸਐਸਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ। ਜਿੰਨੇ ਇਹ ਪੈਡਲਰ ਨੇ, ਸਪਲਾਇਰ ਨੇ, ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਹਾਂ, ਰਿਕਵਰੀਜ਼ ਕਰ ਰਹੇ ਹਾਂ। ਪਹਿਲਾਂ ਵੀ ਕੀਤੀਆਂ, ਅੱਗੇ ਵੀ ਅਸੀਂ ਜੇ ਇਹ ਧੰਦਾ ਇਹ ਚਾਲੂ ਰੱਖਣਗੇ, ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ, ਕੋਈ ਨਸ਼ੀਲੇ ਪਦਾਰਥ ਵੇਚੂਗਾ, ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਤਫਤੀਸ਼ ਦੌਰਾਨ ਆਈ ਕੋਈ ਗੱਲ ਸਾਹਮਣੇ?
ਤਫਤੀਸ਼ ਚੱਲ ਰਹੀ ਹੈ, ਉਹ ਸਾਰਾ ਅਜੇ ਟੈਕਨੀਕਲ ਜਿਹੜੇ ਸਾਡੇ ਹੈਗੇ ਨੇ, ਉਹ ਸਾਡੀ ਰਿਪੋਰਟਾਂ ਆਉਣੀਆਂ ਬਾਕੀ ਨੇ। ਇਹਨਾਂ ਦੀਆਂ ਜਿਹੜੀ ਕਾਲ ਡਿਟੇਲਸ ਵਗੈਰਾ ਹੈਗੀਆਂ ਨੇ, ਸਾਰਾ ਅਸੀਂ ਉਹ ਸਾਇੰਟੀਫਿਕਲੀ ਕਰ ਰਹੇ ਹਾਂ ਤੇ ਉਹ ਅਸੀਂ ਲਿਆਵਾਂਗੇ, ਸਫਾ ਮਿਸਲ ਦੇ ਉੱਤੇ ਲਿਆਵਾਂਗੇ, ਜੋ ਵੀ ਜੇ ਇਨ ਕੇਸ ਕੋਈ ਇੱਦਾਂ ਦੀ ਗੱਲ ਆਉਂਦੀ ਹੈ।
ਠੀਕ ਹੈ ਸਰ।